ਆਜ਼ਾਦੀ ਸਾਡੇ ਕੋਲ ਸਪੇਸ ਕਿਹੜੀ ਹੈ, ਦੱਸੋ ਸਪੇਸ ਕਿੱਥੇ ਹੈ?
ਤੁਸੀਂ ਇਹਨੂੰ ਗੁਲਾਮੀ ਕਹਿੰਦੇ, ਤਾਂ ਫਿਰ ਇਸੇ ਗੁਲਾਮੀ 'ਚ ਤੁਸੀਂ ਐਮਪੀ ਬਣ ਗਏ। ਬਠਿੰਡੇ ਨੂੰ ਬਾਦਲਾਂ ਦਾ ਗੜ੍ਹ, ਬਾਦਲਾਂ ਦਾ ਘਰ ਕਿਹਾ ਜਾਂਦਾ। ਕੀ ਲੱਗਦਾ ਕਿ ਇੱਕ
ਐਤਕੀ ਤੋੜ ਦੇਣਾ ਜੀ, ਅਸੀਂ ਤੋੜ ਦੇਣਾ ਐਤਕੀ।
ਪਿਛਲੀ ਵਾਰ ਸੰਗਰੂਰ ਨੇ ਤੁਹਾਨੂੰ ਜਿਤਾਇਆ, ਉਸ ਸਮੇਂ ਦੇ ਵਿੱਚ ਸੰਗਰੂਰ ਦੇ ਲਈ ਸਿਮਰਨਜੀਤ ਸਿੰਘ ਮਾਨ ਨੇ ਕੀ ਕੀਤਾ?
ਕਿਹੜਾ ਕੰਮ ਹੈ ਤੁਹਾਡੇ ਨੌਲੇਜ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਨਹੀਂ ਕੀਤਾ? ਇਹ ਸਿੱਖਾਂ ਦੀ ਗੱਲ ਹੀ ਨਹੀਂ ਕਰਦੇ ਹੈਗੇ।
ਪਰ ਉਹ ਕਹਿੰਦੇ ਕਿ ਪੰਥਕ ਪਾਰਟੀ ਅਸੀਂ ਸਿੱਖਾਂ ਦੀ ਗੱਲ ਸਾਡੇ ਤੋਂ ਬਿਨਾਂ ਕੋਈ ਕਰ ਹੀ ਨਹੀਂ ਸਕਦਾ।
ਤੁਸੀਂ ਮੈਨੂੰ ਦੱਸ ਦਿਓ ਕਿ ਕਿਹੜੀ ਪੰਥਕ ਗੱਲ ਕੀਤੀ ਹੈ ਇਹਨਾਂ ਨੇ, ਇੱਕ ਹੀ ਦੱਸ ਦਿਓ ਮੈਨੂੰ। ਪਹਿਲਾਂ ਤਾਂ ਕਹਿੰਦੇ ਸੀਗੇ ਅਸੀਂ ਕੈਲੀਫੋਰਨੀਆ, ਇਹਨਾਂ ਦੇ ਪਾਪਾ ਜੀ ਕਹਿੰਦੇ ਸੀਗੇ ਬਣਾ ਦੇਣਾ, ਇਹਨਾਂ ਨੇ ਤਾਂ ਬਸਤੀਆਂ ਬਿਹਾਰ ਦੀਆਂ ਬਣਾਤੀਆਂ ਪੰਜਾਬ ਦੇ ਵਿੱਚ। ਕਿਹੜਾ ਕੈਲੀਫੋਰਨੀਆ ਬਣਾਇਆ ਇਹਨਾਂ ਨੇ?
ਭਗਵੰਤ ਸਿੰਘ ਮਾਨ ਵੀ ਇਹ ਕਹਿੰਦੇ ਨੇ ਕਿ ਅਸੀਂ 14-0 ਦੇ ਨਾਲ ਐਤਕੀ ਜਿਹੜਾ ਹੈਗਾ ਉਹ ਬਹੁਮਤ ਕਰਾਂਗੇ, ਤਾਂ ਤੁਹਾਨੂੰ ਕੀ ਲੱਗਦਾ? ਕਿੰਨੀ ਆਸ ਉਮੀਦ ਰੱਖ?
ਬੇਵਕੂਫਾਂ ਦਾ ਜਵਾਬ ਮੈਂ ਕੀ ਦੇਵਾਂ ਹੁਣ?
ਪਰ ਉਹ ਮੁੱਖ ਮੰਤਰੀ ਨੇ।
ਤੁਹਾਨੂੰ ਪਤਾ ਹੈ ਕਿ 14 ਸੀਟਾਂ ਜਿੱਤ ਜੂਗਾ।
RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਿਆਸਤ ਦਾ ਮੈਦਾਨ ਭਖਿਆ ਤੇ ਸਿਆਸੀ ਖਿਡਾਰੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ, ਤੇ ਅੱਜ ਬਠਿੰਡੇ ਦੇ ਵਿੱਚ ਬੈਠੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਬਠਿੰਡੇ ਦੇ ਵਿੱਚ ਪਹੁੰਚੇ ਨੇ। ਬਠਿੰਡੇ ਤੋਂ ਕੈਂਡੀਡੇਟ lakha sidhana ਨੂੰ ਅਨਾਉਂਸ ਕੀਤਾ। ਤਮਾਮ ਮਸਲਿਆਂ ਦੇ ਉੱਪਰ ਗੱਲਬਾਤ ਕਰਾਂਗੇ, ਖਾਸ ਕਰ ਉਹ ਸਿਆਸਤ ਦੇ ਉੱਪਰ ਗੱਲਬਾਤ ਕਰਾਂਗੇ ਜਿਹੜੀ ਬਠਿੰਡੇ ਦੇ ਵਿੱਚ ਚੱਲਦੀ ਹੈ। ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ RMB television ਤੇ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ ਮਾਨ ਸਾਹਿਬ ਇਹੀ ਆ ਕਿ ਬਠਿੰਡੇ ਦੇ ਵਿੱਚੋਂ lakha sidhana ਹੀ ਕਿਉਂ? ਕਿਉਂਕਿ ਸਮਰਥਨ ਦੇ ਵਿੱਚ ਹੈ ਕਿ ਤੁਹਾਡੀ ਪਾਰਟੀ ਕੋਲੇ ਕੋਈ ਐਡਾ ਮਜ਼ਬੂਤ ਕੈਂਡੀਡੇਟ ਜਾਂ ਐਡਾ ਮਜ਼ਬੂਤ ਉਮੀਦਵਾਰ ਨਹੀਂ ਸੀ ਜਿਹੜਾ ਬਠਿੰਡੇ ਤੋਂ ਲੜ ਸਕਦਾ?
ਹੈਗਾ, ਪਰ ਅਸੀਂ ਸਮਝਿਆ ਕਿ ਇਹ ਪਾਵਰਫੁਲ ਹੋਊਗਾ ਟੂ ਸਾਡਾ ਜਿਹੜਾ ਸੁਨੇਹਾ ਹੈ ਉਹ ਦੇਣ ਦੇ ਲਈ ਇਹ ਪਾਵਰਫੁਲ ਹੈ, ਤੇ ਜੇ ਪਾਰਲੀਮੈਂਟ ਵਿੱਚ ਪਹੁੰਚ ਜਾਊਗਾ ਸਾਡਾ ਇਮਦਾਦੀ ਹੋਊਗਾ, ਨਾਲ ਖੜੂਗਾ ਤੇ ਬੋਲੂਗਾ ਪੰਜਾਬ ਦੇ ਮਸਲਿਆਂ ਦੇ ਉੱਤੇ। ਜਿਹੜਾ ਮੈਂ ਓਵਰਆਲ ਸਾਰੇ ਸਿੱਖਾਂ ਦੇ ਮਸਲਿਆਂ ਤੇ ਗੱਲ ਕਰਦਾ ਹਾਂ, he will be an expert on Punjab, ਇੱਥੋਂ ਦੀ ਗਰੀਬੀ, ਇੱਥੋਂ ਦੀ ਕਿਸਾਨੀ, ਇਹਨਾਂ ਦਾ ਜੋ ਕੁਛ ਸਾਡੇ ਨਾਲ ਇੰਡੀਅਨ ਹਕੂਮਤ ਕਰ ਰਹੀ ਹੈ, ਇਹ ਤਕੜਾ ਹੋ ਕੇ ਬੋਲੂਗਾ ਉੱਥੇ।
ਪਰ ਇੱਕ ਗੱਲ ਸਵਾਲ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉੱਠਿਆ ਕਿ ਜੇਕਰ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਹੀਂ, ਕੋਈ ਵਖਰੇਵਾਂ ਨਹੀਂ ਹੈ, ਤਾਂ ਫਿਰ ਪਾਰਟੀ ਜੁਆਇਨ ਕਰਕੇ ਕਿਉਂ ਨਹੀਂ lakha sidhana ਆ ਸਕਦੇ ਤੁਹਾਡੇ 'ਚ?
ਇਹ ਤਾਂ ਉਹੀ ਦੱਸ ਸਕਦੇ ਆ ਨਾ, ਹੁਣ ਮੈਂ ਕਿਵੇਂ ਦੱਸ ਸਕਦਾ?
ਤੁਹਾਡੀ ਗੱਲਬਾਤ ਹੋਈ ਇਸ ਦੇ ਬਾਰੇ? ਤੁਸੀਂ ਗੱਲਬਾਤ ਕੀਤੀ ਇਸ ਦੇ ਬਾਰੇ?
ਨਹੀਂ, ਅਸੀਂ ਨਹੀਂ ਕੀਤੀ ਹੈਗੀ। ਅਸੀਂ ਕਿਉਂ ਐਮਬੈਰਸ ਕਰੀਏ ਤੁਹਾਨੂੰ ਵੀ ਜਾਂ ਕਿਸੇ ਤਰ੍ਹਾਂ? ਡਾਇਰੈਕਟ ਕੁਐਸਚਨ ਆਪਾਂ ਕਾਹਨੂੰ ਪੁੱਛੀਏ?
ਬਠਿੰਡੇ ਨੂੰ ਬਾਦਲਾਂ ਦਾ ਗੜ੍ਹ ਕਿਹਾ ਜਾਂਦਾ ਹੈ, ਬਠਿੰਡੇ ਨੂੰ ਬਾਦਲਾਂ ਦਾ ਗੜ੍ਹ, ਬਾਦਲਾਂ ਦਾ ਘਰ ਕਿਹਾ ਜਾਂਦਾ। ਕੀ ਲੱਗਦਾ ਕਿ ਇੱਕ ਹਾਂਜੀ,
ਐਤਕੀ ਤੋੜ ਦੇਣਾ ਜੀ, ਅਸੀਂ ਤੋੜ ਦੇਣਾ ਐਤਕੀ।
ਇਹ ਤਾਂ ਤੁਸੀਂ ਯਕੀਨ ਕਰੋ, ਕਿਉਂ ਕਰਕੇ ਬਾਦਲ ਦੀ ਪਾਰਟੀ ਫੁੱਟ ਚੁੱਕੀ ਹੈ। ਉਹਨਾਂ ਨੇ ਸਿੱਖ ਇਸ਼ੂਜ਼ ਛੱਡਤੇ ਹੈ। ਜਿਹੜੇ ਕਤਲੇਆਮ ਗਵਰਨਮੈਂਟ ਆਫ ਇੰਡੀਆ ਨੇ ਕੈਨੇਡਾ, ਪਾਕਿਸਤਾਨ, ਇੰਡੀਆ, ਯੂਕੇ ਦੇ ਵਿੱਚ ਸਿੱਖਾਂ ਦੀ ਕੀਤੀ ਹੈ, ਉਹਦੇ ਉੱਤੇ ਤਾਂ ਉਹ ਡਰਦੇ ਕਮੈਂਟ ਹੀ ਨਹੀਂ ਕਰਦੇ ਕੋਈ ਵੀ ਸਿੱਖ ਇਸ਼ੂਜ਼ ਦੇ ਉੱਤੇ। ਐਸਜੀਪੀਸੀ ਸਿੱਖਾਂ ਦੀ ਪਾਰਲੀਮੈਂਟ ਹੈ, ਬਾਈ ਲਾਅ ਇਹ ਕਨਸਟੀਟਿਊਟ ਹੋਈ ਸੀ 1925 ਦੇ ਵਿੱਚ ਤੇ ਉਹਦੇ ਇਲੈਕਸ਼ਨਸ 14 ਸਾਲ ਤੋਂ ਹੋਏ ਨਹੀਂ ਤੇ ਇਹ ਕਬਜ਼ਾ ਕਰਕੇ ਬੈਠੇ ਹੈ ਤੇ ਸੈਂਟਰ ਦਾ ਜੇ ਹੱਥ ਹੈ ਇਹਨਾਂ ਦੇ ਉੱਤੇ ਤਦੇ ਕਬਜ਼ਾ ਕੀਤਾ ਹੋਇਆ ਹੈ। ਸੋ ਇਹ ਸਿੱਖਾਂ ਦੀ ਗੱਲ ਹੀ ਨਹੀਂ ਕਰਦੇ ਹੈਗੇ।
ਤੁਸੀਂ ਕਹਿੰਦੇ ਸਿੱਖਾਂ ਦੀ ਗੱਲ ਨਹੀਂ ਕਰਦੇ, ਪਰ ਉਹ ਕਹਿੰਦੇ ਕਿ ਪੰਥਕ ਪਾਰਟੀ ਅਸੀਂ, ਸਿੱਖਾਂ ਦੀ ਗੱਲ ਸਾਡੇ ਤੋਂ ਬਿਨਾਂ ਕੋਈ ਕਰ ਹੀ ਨਹੀਂ ਸਕਦਾ।
ਤੁਸੀਂ ਕਹਿ ਦਿਓ ਕਿ ਮੈਂ ਹਿੰਦੂਤਵ ਦਾ ਸਪੋਕਸਪਰਸਨ ਹੈ ਤੇ ਜਿੰਨਾ ਚਿਰ ਤੁਸੀਂ ਸਿੱਖ ਤੇ ਮੁਸਲਮਾਨ ਮਾਰੋਗੇ ਨਹੀਂ, ਤੁਹਾਨੂੰ ਕੌਣ ਮੰਨੂਗਾ ਕਿ ਤੁਸੀਂ ਹਿੰਦੂਤਵਾ ਦੇ ਇਹ ਬੁਲਾਰੇ ਹੈਗੇ ਹੋ? ਕੋਈ ਕੰਮ ਦੱਸੋ ਜੇ ਇਹਨਾਂ ਨੇ ਪੰਥਕ ਕੋਈ ਵੀ ਕੰਮ ਕੀਤਾ ਹੋਏ। ਬਰਗਾੜੀ ਦਾ, ਕੋਟਕਪੂਰੇ ਦੀ ਕਿਲਿੰਗਸ ਦਾ, ਫੇਰ ਬਰਗਾੜੀ ਦੇ ਕੋਲੇ ਕਿਲਿੰਗਸ ਹੋਈਆਂ, ਜਾਂ ਇਹ ਜਿਹੜੀਆਂ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਵੇਚ ਦਿੱਤੇ ਗਏ ਐਸਜੀਪੀਸੀ ਨੇ, ਜਿਹੜਾ ਇਹ ਸਰਸੇ ਵਾਲੇ ਸਾਧ ਨੂੰ ਮਾਫੀ ਦਵਾਈ ਹੈ, 90 ਲੱਖ ਰੁਪਈਆ ਐਸਜੀਪੀਸੀ ਦਾ ਉਹਦੇ ਉੱਤੇ ਖਰਚਾ ਆਇਆ ਇਸ਼ਤਿਹਾਰਬਾਜ਼ੀ ਦੇ ਉੱਤੇ। ਤੁਸੀਂ ਮੈਨੂੰ ਦੱਸ ਦਿਓ ਕਿ ਕਿਹੜੀ ਪੰਥਕ ਗੱਲ ਕੀਤੀ ਹੈ ਇਹਨਾਂ ਨੇ, ਇੱਕ ਹੀ ਦੱਸ ਦਿਓ ਮੈਨੂੰ।
ਪਰ ਉਹਨਾਂ ਨੂੰ ਤਾਂ ਮਾਫੀ ਮੰਗੀ, ਉਹ ਕਹਿੰਦੇ ਜੇਕਰ ਕੁਝ ਲੱਗਿਆ।
ਉਹ ਮਾਫੀ ਜਿਹੜੀ ਮੰਗੀ ਹੈ ਉਹ ਕੰਡੀਸ਼ਨਲ ਮੰਗੀ ਹੈ, ਜੇ ਮੈਂ ਕੀਤਾ ਹੋਵੇ ਕੁਛ। ਜੇ ਦਾ ਕੀ ਮਤਲਬ ਹੈ? ਉਹ ਤਾਂ ਕੰਡੀਸ਼ਨ ਲੱਗ ਗਈ ਨਾ, ਐ ਮਾਫੀ ਸਿੱਧੀ ਤਾਂ ਨਹੀਂ ਮੰਗਣੀ। ਤੇ ਫਿਰ ਤਦੇ ਢੀਂਡਸਾ ਸਾਹਿਬ ਹੁਣ ਬਾਹਰ ਫੇਰ ਚਲੇ ਗਏ। ਢੀਂਡਸਾ ਸਾਹਿਬ ਨੇ ਗਲਤੀ ਕੀਤੀ ਸੀਗੀ, ਉਹਨਾਂ ਨੂੰ ਪ੍ਰੈਜ਼ੀਡੈਂਟ ਬਣਾਉਣਾ ਚਾਹੀਦਾ ਸੀਗਾ, ਉਹ ਸੀਨੀਅਰ ਹੈ, ਨਹੀਂ ਬਣਾਇਆ, ਉਹਨਾਂ ਦੀ ਕਦਰ ਨਹੀਂ ਰੱਖੀ ਉਹ।
ਪਰ ਪੰਜਾਬ ਬਚਾਉਣ ਦੇ ਲਈ ਵੀ ਤਾਂ ਹੁਣ ਉਹੀ ਨਿਕਲੇ ਨੇ। ਉਹ ਕਹਿੰਦੇ ਲੰਮੇ ਸਮੇਂ ਤੋਂ ਪੰਜਾਬ ਬਚਾਉਣ ਦੇ ਲਈ ਨਿਕਲੇ ਹੋਏ ਹਾਂ, ਅਸੀਂ ਪੰਜਾਬ ਬਚਾ ਰਹੇ ਹਾਂ ਪੰਜਾਬ।
ਨਾ ਪਹਿਲਾਂ ਕਿਉਂ ਨਹੀਂ ਬਚਾਇਆ ਹੈ ਕਦੇ? ਪਹਿਲਾਂ ਤਾਂ ਕਹਿੰਦੇ ਸੀਗੇ ਅਸੀਂ ਕੈਲੀਫੋਰਨੀਆ, ਇਹਨਾਂ ਦੇ ਪਾਪਾ ਜੀ ਕਹਿੰਦੇ ਸੀਗੇ ਬਣਾ ਦੇਣਾ। ਇਹਨਾਂ ਨੇ ਤਾਂ ਬਸਤੀਆਂ ਬਿਹਾਰ ਦੀਆਂ ਬਣਾਤੀਆਂ ਪੰਜਾਬ ਦੇ ਵਿੱਚ, ਕਿਹੜਾ ਕੈਲੀਫੋਰਨੀਆ ਬਣਾਇਆ ਇਹਨਾਂ ਨੇ?
ਜੇ ਬਠਿੰਡੇ ਦੀ ਗੱਲ ਕਰੀਏ, ਬਠਿੰਡਾ ਬਾਦਲਾਂ ਦਾ ਗੜ੍ਹ ਵੱਜਦਾ। ਜੇਕਰ ਤੁਸੀਂ ਸੰਗਰੂਰ ਤੋਂ ਸੀਟ ਲੜਦੇ ਹੋ ਤਾਂ ਸੰਗਰੂਰ ਵੀ ਮਾਨ ਸਾਹਿਬ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ। ਇੱਕ ਵਾਰੀ ਰਾਜਧਾਨੀ ਨੂੰ ਜ਼ਰੂਰ ਤੁਸੀਂ ਤੋੜਿਆ ਸੀ, ਆਪਣੇ ਕਬਜ਼ੇ ਵਿੱਚ ਲਿਆ ਸੀ, ਪਰ ਕੀ ਲੱਗਦਾ ਕਿ ਇਸ ਵਾਰੀ ਉਸ ਰਾਜਧਾਨੀ ਤੇ ਕਬਜ਼ਾ ਦੁਬਾਰਾ ਆਮ ਆਦਮੀ ਪਾਰਟੀ ਨਾ ਕਰ ਲੇ, ਕਿਉਂਕਿ ਮੌਕੇ ਦੇ ਮੰਤਰੀ ਖੜੇ ਨੇ?
ਕੋਈ ਨਹੀਂ ਜੀ, ਇਹ ਪਹਿਲਾਂ ਵੀ ਤਾਂ ਖੜੇ ਸੀਗੇ, ਪਹਿਲਾਂ ਤਾਂ ਤਾਜ਼ੇ ਤਾਜ਼ੇ ਆਏ ਸੀਗੇ, ਉਹਨਾਂ ਕੋਲੇ ਪਾਵਰ ਹੀ ਨਹੀਂ ਸੀਗੀ।
ਪਹਿਲਾਂ ਤਾਂ ਸਰਪੰਚ ਸੀ ਨਾ।
ਹੁਣ ਤਾਂ ਬਾਸੀ ਹੋ ਗਏ ਆ, ਇਹ ਬਹਿ ਹੋ ਗਏ ਆ। ਉਹਨਾਂ ਨੇ ਆਪਣਾ ਸਾਰਾ ਰੋਬ ਸ਼ੋਬ ਖਤਮ ਕਰ ਲਿਆ ਕਰਪਸ਼ਨ ਕਰੁਪਸ਼ਨ ਕਰਕੇ। ਉਹਨਾਂ ਦੀ ਤਾਂ ਗੱਲ ਹੀ ਨਹੀਂ ਕੋਈ ਕਰਦਾ, ਨਾ ਉਹ ਪਿੰਡ 'ਚ ਜਾ ਸਕਦੇ ਕੋਈ ਵਜ਼ੀਰ। ਤੁਸੀਂ ਦੱਸੋ ਕੋਈ ਵਜ਼ੀਰ ਜੇ ਕੈਨਵਸਿੰਗ ਦੇ ਲਈ ਆਇਆ ਹੋਏ ਬਾਹਰ? ਹੁਣ ਸਿਰ ਤੇ ਖੜੇ ਇਲੈਕਸ਼ਨਜ਼, ਕੋਈ ਵੀ ਦੱਸੋ ਤੁਹਾਡਾ ਵਜ਼ੀਰ ਇਹ ਆਮ ਪਾਰਟੀ ਦਾ ਬਾਹਰ ਗਿਆ ਹੋਵੇ।
ਪਰ ਇੱਕ ਗੱਲ ਹੋਰ ਵੀ ਆ ਕਿ ਪਿਛਲੀ ਵਾਰ ਸੰਗਰੂਰ ਨੇ ਤੁਹਾਨੂੰ ਜਿਤਾਇਆ, ਉਸ ਸਮੇਂ ਦੇ ਵਿੱਚ ਸੰਗਰੂਰ ਦੇ ਲਈ ਸਿਮਰਨਜੀਤ ਸਿੰਘ ਮਾਨ ਨੇ ਕੀ ਕੀਤਾ?
ਮੈਂ ਸਾਰਾ ਕੁਝ ਕੀਤਾ, ਸਾਰੀਆਂ ਸੜਕਾਂ ਬਣਵਾਤੀਆਂ ਰੂਰਲ, 350 ਕਰੋੜ ਰੁਪਈਆ ਮਨਜ਼ੂਰ ਕਰਾ ਲਿਆ। ਹੋਰ ਇੱਕ ਸਾਲ ਦੇ ਵਿੱਚ ਸਾਡਾ ਸਾਰੀ ਬਿਜਲੀ ਦੀਆਂ ਤਾਰਾਂ ਬਦਲੀਆਂ ਜਾਣਗੀਆਂ, ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ, ਕੋਈ ਸ਼ਾਰਟ ਨਹੀਂ ਹੋਊਗਾ, ਕਿਸੇ ਦੀ ਮਸ਼ੀਨ ਨਹੀਂ ਟੁੱਟੂਗੀ, ਕਿਸੇ ਦਾ ਮੋਟਰ ਨਹੀਂ ਫੁਕੂਗੀ। ਫਿਰ ਬਰਨਾਲੇ ਦੇ ਵਿੱਚ 56 ਕਰੋੜ ਰੁਪਏ ਦਾ ਇੱਕ ਇਨਫੈਕਸ਼ਨਸ ਦੇ ਖਿਲਾਫ ਹਸਪੀਟਲ ਵਧੀਆ ਬਣਾਤਾ ਹੈ, ਜਿਹਦੇ ਲਈ ਬਹੁਤ ਲੋਕੀ ਦੂਰੋਂ ਦੂਰੋਂ ਆ ਕੇ, ਜਿਨ੍ਹਾਂ ਦੀ ਬਿਮਾਰੀ ਠੀਕ ਨਹੀਂ ਹੁੰਦੀ, ਉਹ ਇੱਥੇ ਹੋਣਗੇ। 1.5 ਸਾਲ ਦੇ ਵਿੱਚ ਇੰਨਾ ਕੁਛ ਕਰ ਦੇਣਾ, ਸਾਰੇ ਪਿੰਡਾਂ ਦੇ ਵਿੱਚ ਏਡ ਪਹੁੰਚਾਤੀ ਹੈ ਐਮਪੀ ਲੈਡ ਫੰਡਸ ਦੀ, ਹਿੰਦੂਆਂ ਨੂੰ ਗਊਆਂ ਦੇ ਲਈ ਦੇਤਾ, ਮੁਸਲਮਾਨਾਂ ਦੇ ਕਬਰਸਤਾਨਾਂ ਦੇ ਚਾਰ ਦੀਵਾਰੀ ਬਣਵਾਤੀ ਹੈ, ਜਿਹੜੇ ਰੰਗਰੇਟੇ ਸਿੱਖ ਹੈ ਉਹਨਾਂ ਦੀਆਂ ਧਰਮਸ਼ਾਲਾ ਠੀਕ ਕਰਾਤੀਆਂ, ਨਵੀਆਂ ਬਣਾਤੀਆਂ। ਕਿਹੜਾ ਕੰਮ ਹੈ ਤੁਹਾਡੇ ਨੌਲੇਜ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਨਹੀਂ ਕੀਤਾ?
ਤਾਂ ਫਿਰ ਉਹ ਕਿਹੜਾ ਕੰਮ ਆ ਜਿਹੜੇ ਕੰਮ ਦੀ ਭਗਵੰਤ ਸਿੰਘ ਮਾਨ ਦੁਹਾਈ ਦਿੰਦੇ ਨੇ ਕਿ ਅਸੀਂ ਸੰਗਰੂਰ ਦੇ ਵਿੱਚ ਬਹੁਤ ਕੰਮ ਅਸੀਂ ਕੀਤੇ ਨੇ, ਮੈਂ ਐਮਪੀ ਬਣਦੇ ਹਾਂ ਬਹੁਤ ਕੰਮ ਕਰਦਾ ਰਿਹਾ?
ਉਹ ਤਾਂ ਉਹਦੀ ਵਰਜਨ ਹੈ ਜੀ, ਪਰ ਮੈਂ ਹੁਣ ਕੀ ਕਹਿ, ਤੁਸੀਂ ਜਰਨਲਿਸਟ ਹੋ, ਜਾ ਕੇ ਗੈਟ ਦਾ ਫੈਕਟਸ, ਆਪ ਜਾ ਕੇ ਪਤਾ ਕਰੋ, ਤੁਹਾਡਾ ਫਰਜ਼ ਵੀ ਹੈ ਕਿ ਮਾਨ ਠੀਕ ਬੋਲ ਰਿਹਾ ਕਿ ਸਰ ਭਗਵੰਤ ਸਿੰਘ ਠੀਕ ਬੋਲ ਰਹੇ, ਪਤਾ ਕਰੋ।
ਅੱਛਾ, ਪਿਛਲੀ ਵੋਟਾਂ ਤੇ ਇੱਕ ਗੱਲ ਹੋਰ ਵੀ, ਜਿਮਨੀ ਚੋਣ ਤੇ ਗੱਲ ਹੋਰ ਵੀ ਮਾਨ ਸਾਹਿਬ ਕਹੀ ਜਾਂਦੀ ਹੈ ਕਿ ਪਿਛਲੀ ਵਾਰ ਜਿਹੜੀ ਸ਼ੁਭਦੀਪ ਸਿੰਘ sidhu moose wala ਦਾ ਕਤਲ ਹੋਇਆ ਜਾਂ ਦੀਪ ਸਿੰਘ ਸਿੱਧੂ ਦੀ ਜਿਹੜੀ ਹੈਗਾ ਉਹਨਾਂ ਦਾ ਐਕਸੀਡੈਂਟ ਹੁੰਦਾ, ਉਹ ਚੀਜ਼ਾਂ ਵੀ ਇਫੈਕਟ ਕਰੀਆਂ, ਉਹ ਚੀਜ਼ਾਂ ਕਰਕੇ ਸਿਮਰਨਜੀਤ ਮਾਨ ਨੂੰ ਜਿਹੜੀ ਹੈ ਬਹੁਮਤ ਮਿਲੀ, ਉਹਨਾਂ ਚੀਜ਼ਾਂ ਕਰਕੇ ਸਿਮਰਨਜੀਤ ਮਾਨ ਜਿਹੜੇ ਜਿੱਤੇ ਆ।
ਚਲੋ ਉਹਨਾਂ ਕਰਕੇ ਮੈਂ ਜਿੱਤ ਗਿਆ, ਪਰ ਆਹ ਜਿਹੜੇ ਸਿੱਖ ਮਾਰੇ ਆ ਇਹ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ, ਇਹ ਮਲਿਕ ਸੁਖਦੂਲ ਸਿੰਘ, ਕੈਨੇਡਾ ਦੇ ਵਿੱਚ ਇੰਟੈਲੀਜੈਂਸ ਏਜੰਸੀ ਮੋਦੀ ਸਾਹਿਬ ਨੇ, ਸਿਕਿਉਰਿਟੀ ਐਡਵਾਈਜ਼ਰ ਨੇ, ਸਾਰਿਆਂ ਨੇ ਮਰਵਾਏ ਆ। ਯੂਕੇ ਦੇ ਵਿੱਚ ਖੰਡਾ ਮਰਵਾ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਰਵਾਤਾ ਹੈ, ਰੋਡੇ ਮਰਵਾਤਾ ਹੈ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲ ਮਰਵਾਤਾ। ਇਹਦੀ ਗੱਲ ਹੋਰ ਕਿਸੇ ਨੇ ਕੀਤੀ ਹੈ? ਸਿਰਫ ਸਿਮਰਨਜੀਤ ਸਿੰਘ ਮਾਨ ਹੀ ਬੋਲ ਰਿਹਾ ਸਾਰੇ ਇਸ਼ੂਜ਼ ਦੇ ਉੱਤੇ। ਤੇ ਤੁਸੀਂ ਕਹਿੰਦੇ ਹੋ ਕਿ ਉਦੋਂ ਇਹ ਇਹਨਾਂ ਨੇ ਤੇਰੀ ਇਮਦਾਦ ਕੀਤੀ ਸੀਗੀ, ਤੇ ਉਹੀ ਤਾਂ ਇਹਨਾਂ ਦਾ ਨਾਂ ਲੈ ਰਿਹਾ, ਹੋਰ ਕੋਈ ਬੋਲਦਾ? ਵਾਹ ਜੀ ਵਾਹ।
ਤੁਸੀਂ ਇੱਕ ਗੱਲ ਹੋਰ ਵੀ ਕਰਦੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ, ਤੁਸੀਂ ਕਿਹਾ ਕਿ ਸਾਨੂੰ ਆਜ਼ਾਦੀ ਨਹੀਂ ਆ, ਅਸੀਂ ਖੁੱਲ੍ਹਿਆ
ਕਾਹਦੀ ਆਜ਼ਾਦੀ? ਸਾਡੇ ਕੋਲ ਸਪੇਸ ਕਿਹੜੀ ਹੈ ਦੱਸੋ, ਕਿਹੜੇ ਪਾਸੇ ਸਪੇਸ ਹੈ? ਨਾ ਤਾਂ ਇਹ ਹੋਮ ਮਿਨਿਸਟਰੀ ਸਪੇਸ ਹੈ, ਨਾ ਡਿਫੈਂਸ ਮਿਨਿਸਟਰੀ 'ਚ ਹੈ, ਨਾ ਫੋਰਨ ਅਫੇਅਰਸ ਦੇ ਵਿੱਚ ਹੈ, ਨਾ ਸੋਸ਼ਲ ਵੈਲਫੇਅਰ 'ਚ ਹੈ, ਨਾ ਐਗਰੀਕਲਚਰ ਦੇ ਵਿੱਚ ਸਪੇਸ ਹੈ। ਸਾਡੇ ਜ਼ਿਮੀਂਦਾਰ ਮਰੀ ਜਾਂਦੇ ਆ ਬਾਰਡਰਾਂ ਦੇ ਉੱਤੇ ਬੈਠੇ, ਉਹਨਾਂ ਨੂੰ ਗੋਲੀਆਂ ਮਾਰੀ ਜਾਂਦੇ ਆ। ਤਾਂ ਮੇਰੇ ਕੋਲ ਸਿੱਖਾਂ ਦੀ ਸਪੇਸ ਕਿੱਥੇ ਚਲੀ ਗਈ? Where do we have the space in politics, in the constitution, in the law? Supreme Court ਦੇ ਵਿੱਚ ਕੋਈ ਸਿੱਖ ਜੱਜ ਹੀ ਨਹੀਂ ਹੈਗਾ, ਸਾਰੇ ਇੰਡੀਆ ਦੇ ਵਿੱਚ ਕੋਈ ਵੀ ਚੀਫ ਜਸਟਿਸ ਸਿੱਖ ਨਹੀਂ ਹੈਗਾ, ਕੋਈ ਵੀ Secretary to Government of India Sikh ਨਹੀਂ, Navy, Air Force and Army ਦੇ ਵਿੱਚ ਕੋਈ ਸਿੱਖ ਜਰਨੈਲ ਨਹੀਂ ਹੈ। Where are the Sikhs? ਉਹ ਕੀ ਇਵੈਪੋਰੇਟ ਹੋ ਗਏ ਹੈ? Have they gone out of the country? Where are the Sikhs? ਸਾਡਾ ਤਾਂ ਭੱਠਾ ਬਿਠਾਇਆ ਹੋਇਆ ਇੰਡੀਆ ਨੇ। ਤੁਸੀਂ ਕਹਿੰਦੇ ਹੋ ਕਿ ਜੀ ਇਹ ਆਹ ਹੋ ਗਿਆ, ਹੋ ਗਿਆ। ਦੱਸੋ, ਸਾਡੇ ਪਾਣੀਆਂ ਦਾ ਮਸਲਾ ਹੈਗਾ, ਸਾਡੀਆਂ ਡੈਮਸ ਦਾ ਮਸਲਾ ਹੈਗਾ, ਰਿਪੇਰੀਅਨ ਕਾਨੂੰਨ ਦਾ, ਸਾਡਾ ਚੰਡੀਗੜ੍ਹ ਦਾ ਮਸਲਾ, ਪੰਜਾਬੀ ਸਪੀਕਿੰਗ ਏਰੀਆਜ਼ ਦਾ ਮਸਲਾ ਹੈਗਾ ਹਰਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ ਹੈਗਾ। Where is that? ਹੁਣ ਪੰਜਾਬੀ ਕਸ਼ਮੀਰ ਦੇ ਵਿੱਚ ਬੰਦ ਕੀਤੀ ਗਈ ਹੈ। ਜਦ ਸਿੱਖਾਂ ਨੇ 1819 ਦੇ ਵਿੱਚ ਅਫਗਾਨਿਸਤਾਨ ਫਤਿਹ ਕਰਕੇ ਕਸ਼ਮੀਰ ਉਹਦਾ ਇੱਕ ਸੂਬਾ ਸੀ, ਉਹ ਸਾਰਾ ਸਿੱਖ ਸਟੇਟ ਦੇ ਨਾਲ ਮਿਲਾਇਆ ਗਿਆ ਤੇ ਉੱਥੇ ਪੰਜਾਬੀ ਹੀ ਖਤਮ ਕਰ ਦਿੱਤੀ ਹੈ। ਕਿੱਥੇ ਹੈ ਸਾਡੀ ਸਪੇਸ, ਕਿੱਥੇ ਹੈ?
ਤਾਂ ਫਿਰ ਤੁਸੀਂ ਇਸੇ ਗੁਲਾਮੀ ਦੇ ਵਿੱਚ ਐਮਪੀ ਵੀ, ਤੁਸੀਂ ਇਹਨੂੰ ਗੁਲਾਮੀ ਕਹਿੰਦੇ ਹੋ, ਤਾਂ ਫਿਰ ਇਸੇ ਗੁਲਾਮੀ 'ਚ ਤੁਸੀਂ ਐਮਪੀ ਬਣ ਗਏ?
ਕੀ?
ਤੁਸੀਂ ਇਸ ਨੂੰ ਗੁਲਾਮੀ ਕਹਿੰਦੇ ਹੋ, ਤੇ ਇਸੇ ਗੁਲਾਮੀ 'ਚ ਮੈਂਬਰ ਆਫ ਪਾਰਲੀਮੈਂਟ ਫਿਰ ਕਿਹਨੇ ਬਣਾ?
ਤੇ ਹੋਰ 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 ਕਿਵੇਂ ਬਣਿਆ ਮੈਂ? ਤੁਸੀਂ ਆਏ ਸੀ ਮੇਰੀ ਇਮਦਾਦ ਦੇ ਲਈ? ਟ੍ਰਿਬਿਊਨ ਆਈ ਸੀਗੀ? ਉਹ ਤਾਂ ਸਿੰਘ ਨਹੀਂ ਲਾਉਂਦੀ ਸਾਡੇ ਨਾਂ ਦੇ ਅੱਗੇ। ਕੌਣ ਆਇਆ ਸੀ ਮੇਰੀ ਇਮਦਾਦ ਦੇ ਲਈ? ਤੁਸੀਂ ਆਏ ਸੀ? ਇੰਡੀਆ ਦੀ ਕੋਈ ਚੈਨਲ ਆਈ ਸੀ?
ਨਹੀਂ, ਅਸੀਂ ਕਵਰ ਕੀਤਾ ਤੁਹਾਨੂੰ।
ਉਹ ਕਵਰ ਕੀਤਾ ਹੋਊਗਾ, ਪਰ ਇਹ ਕੋਈ ਇਮਦਾਦ ਆਈ? ਕੁਛ ਕੀਤਾ? ਕਿਹਨੇ ਕੀਤਾ? ਤੁਸੀਂ ਤਾਂ ਸਾਰੇ ਉੱਧਰ ਵੜੇ ਪਏ ਹੋ ਇਹ ਹਿੰਦੂਤਵ ਦੀਆਂ ਪਾਰਟੀਆਂ 'ਚ। ਜਾਂ ਤਾਂ ਤੁਸੀਂ ਆਓ ਸਿੱਧੇ ਹੋ ਕੇ, ਸਾਡਾ ਸਿੰਘ ਤਾਂ ਲਗਾ ਦਿਓ ਇਹ ਅੱਗੇ ਸਾਡੇ ਨਾਂ ਦੇ। ਉਹ ਵੀ ਨਹੀਂ ਲਾਉਂਦੀ ਅੰਗਰੇਜ਼ੀ ਦੇ ਪੇਪਰ, ਨਾ ਟ੍ਰਿਬਿਊਨ ਲਾਉਂਦੀ ਹੈ, ਨਾ ਇੰਡੀਅਨ ਐਕਸਪ੍ਰੈਸ ਲਾਉਂਦੀ ਹੈ, ਨਾ ਟਾਈਮਸ ਆਫ ਇੰਡੀਆ, ਨਾ ਇੰਡੀਅਨ ਐਕਸਪ੍ਰੈਸ। ਤਾਂ ਮੇਰਾ ਮਤਲਬ ਸਾਡਾ ਤਾਂ ਇਹ ਰਿਲੀਜੀਅਸਲੀ ਸਾਨੂੰ ਤਾਂ ਬਾਹਰ ਕੱਢ ਦਿੱਤਾ ਇਹ।
ਇੱਕ ਸਵਾਲ ਹੋਰ ਬੜਾ ਉੱਠਦਾ ਹੈ ਕਿ ਜੇਕਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ ਜੀ,
ਇੰਟੈਲੀਜੈਂਟ ਪੁੱਛੋ ਜਿਹਦਾ ਤੁਹਾਨੂੰ ਜਵਾਬ ਨਾ ਮਿਲ ਸਕੇ।
ਮੈਂ
Ask a very intelligent question.
ਉਹੀ ਗੱਲ ਪੁੱਛ ਰਿਹਾ। ਇੱਕ ਸਵਾਲ ਹੋਰ ਜਿਹੜਾ ਹੈਗਾ ਉਹ ਬੜਾ ਉੱਠਦਾ ਕਿ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੀ ਗੱਲ ਕਰਦੇ ਆ, ਖਾਲਿਸਤਾਨ ਦਾ ਨਾਅਰਾ ਵੀ ਜਿਹੜਾ ਲਾਉਂਦੇ ਆ, ਸਿਮਰਨਜੀਤ ਸਿੰਘ ਮਾਨ ਤੇ ਕਿਸੇ ਤਰ੍ਹਾਂ ਦਾ ਕੋਈ ਪਰਚਾ ਨਹੀਂ ਹੁੰਦਾ, ਪਰ ਜੇਕਰ ਕੋਈ ਹੋਰ ਖਾਲਿਸਤਾਨ ਦਾ ਨਾਅਰਾ ਲਾਉਂਦਾ ਤਾਂ ਉਹਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ।
ਕਿਉਂਕਿ ਜਨਾਬ, ਮੈਨੂੰ ਸੁਪਰੀਮ ਕੋਰਟ ਤੋਂ ਮੇਰੇ ਲਖਨਪਾਲ ਸੀਨੀਅਰ ਵਕੀਲ ਨੇ ਰਿਟ ਕਰਕੇ ਹਾਈ ਕੋਰਟ ਤੋਂ ਵੀ ਕੇਸ ਜਿੱਤਿਆ ਖਾਲਿਸਤਾਨ ਦਾ, ਸੁਪਰੀਮ ਕੋਰਟ ਤੋਂ ਵੀ ਕੇਸ ਜਿੱਤਿਆ ਹੈਗਾ, ਤੇ ਇਸ ਕਰਕੇ ਕਿਸੇ ਦੇ ਉੱਤੇ ਖਾਲਿਸਤਾਨ ਦਾ ਪਰਚਾ ਨਹੀਂ ਹੋ ਸਕਦਾ। ਕਿਸੇ ਦਾ ਪਰਚਾ ਜੇ ਹੋਇਆ ਵੀ ਹੈ, ਅਦਾਲਤ 'ਚ ਅਜੇ ਤੱਕ ਗਿਆ? ਮਹਾਰਾਜ ਜੀ, ਤੁਸੀਂ ਪਤਾ ਕੀਤਾ ਕਿ ਜੇ ਖਾਲਿਸਤਾਨ ਦਾ ਪਰਚਾ ਅੱਜ ਕਿਸੇ ਕੋਰਟ ਦੇ ਵਿੱਚ ਪੈਂਡਿੰਗ ਹੈ?
There is no case pending about Khalistan.
ਤੁਸੀਂ ਇਸ ਦੇ ਲਈ ਵੀ ਗੱਲ ਕੀਤੀ ਆ ਮਾਨ ਸਾਹਿਬ ਕਿ ਕਿਉਂਕਿ ਬਹੁਤੇ ਚੈਨਲ ਜਿਹੜੇ ਨੇ ਉਹ ਸਿੱਖਾਂ ਦੀ ਆਵਾਜ਼ ਬੰਦ ਕਰਕੇ, ਸਿੱਖਾਂ ਦੇ ਮਸਲੇ ਚੁੱਕਣ ਕਰਕੇ ਬੰਦ ਕਰ ਦਿੱਤੇ ਜਾਂਦੇ ਨੇ। ਇਸ ਦੇ ਬਾਰੇ ਦੇ ਵਿੱਚ ਤੁਸੀਂ ਕਿਸੇ ਤਰ੍ਹਾਂ ਦਾ ਮਸਲਾ ਚੁੱਕਿਆ ਹੋਵੇ, ਗੱਲਬਾਤ ਕੀਤੀ ਹੋਵੇ? ਬਹੁਤੇ ਚੈਨਲ ਜਿਹੜੇ ਬੰਦ ਕੀਤੇ ਗਏ ਨੇ ਇਹਨਾਂ ਜਿਨ੍ਹਾਂ ਵਿੱਚੋਂ ਅਸੀਂ ਵੀ ਇੱਕ ਹਾਂ।
ਹਾਂ, ਬਿਲਕੁਲ, ਅਸੀਂ ਇਹ ਸਾਰੀਆਂ ਚੈਨਲਸ ਨੂੰ ਲਿਖਿਆ ਹੈਗਾ। ਇਹ ਸਾਰੇ ਜਿਹੜੇ ਬਾਹਰ ਅਮਰੀਕਨ ਚੈਨਲਸ ਹੈਗੇ ਹੈ, ਬਰਤਾਨੀਆ ਤੋਂ ਚੱਲਦੇ ਹੈ, ਸਾਰਿਆਂ ਦੇ ਵਿੱਚ ਲਿਖਿਆ ਹੈਗਾ, ਬਿਲਕੁਲ ਲਿਖਿਆ। We are very aware of our representation in the press, which is zero.
ਜਿਵੇਂ ਤੁਸੀਂ ਜ਼ੀਰੋ ਦੀ ਗੱਲ ਕਰੀਏ, ਭਗਵੰਤ ਸਿੰਘ ਮਾਨ ਵੀ ਇਹ ਕਹਿੰਦੇ ਨੇ ਕਿ ਅਸੀਂ 14-0 ਦੇ ਨਾਲ ਐਤਕੀ ਜਿਹੜਾ ਹੈਗਾ ਉਹ ਬਹੁਮਤ ਕਰਾਂਗੇ, ਤਾਂ ਤੁਹਾਨੂੰ ਕੀ ਲੱਗਦਾ, ਤੁਸੀਂ ਕਿੰਨੀਆਂ ਕੱਢੋਗੇ?
ਦੇਖੋ, ਤੁਸੀਂ ਰੈਸ਼ਨਲ ਗੱਲ ਕਰੋ ਜਿਹਦਾ ਮੈਂ ਜਵਾਬ ਦੇ ਸਕਾਂ।
ਹਾਂ, ਮੈਂ ਉਹੀ
ਹੁਣ when you talk, ਜਦੋਂ ਤੁਸੀਂ ਇਹੋ ਜਿਹੇ ਇਰਰੈਸ਼ਨਲ ਕੁਐਸਚਨਸ ਪੁੱਟ ਕਰਦੇ ਹੋ, ਮੇਰੇ ਲਈ ਪੋਸੀਬਲ ਨਹੀਂ ਹੈ ਉਹਨਾਂ ਦਾ ਜਵਾਬ ਦੇਣਾ।
ਕਿੰਨੇ ਦੀ ਆਸ ਉਮੀਦ ਹੈ,
ਹੁਣ ਬੇਵਕੂਫਾਂ ਦਾ ਜਵਾਬ ਮੈਂ ਕੀ ਦੇਵਾਂ ਹੁਣ?
ਕਿੰਨੀ ਆਸ ਉਮੀਦ ਰੱਖ? ਪਰ ਉਹ ਮੁੱਖ ਮੰਤਰੀ ਨੇ
ਤੁਹਾਨੂੰ ਪਤਾ ਹੈ ਕਿ 14 ਸੀਟਾਂ ਜਿੱਤ ਜੂਗਾ ਤੁਹਾਨੂੰ ਉਹ ਨਾ।
ਉਹ ਕਹਿੰਦੇ ਨੇ, ਉਹਨਾਂ ਦਾ ਦਾਅਵਾ।
ਮੇਰਾ ਮਤਲਬ ਹੈ ਕਿ ਤੁਸੀਂ ਜਰਨਲਿਸਟ ਹੋ, ਮੈਨੂੰ ਇੰਟੈਲੀਜੈਂਟ ਕੁਐਸਚਨ ਪੁੱਟ ਕਰੋ ਜਿਹਦਾ ਮੈਂ ਜਵਾਬ ਦੇਵਾਂ।
ਮੈਂ ਦਾਅਵੇ ਦੀ ਗੱਲ ਕਰ ਰਿਹਾ ਮਾਨ ਸਾਹਿਬ, ਦਾਅਵੇ ਦੀ ਗੱਲ ਤਾਂ ਕਰ ਹੀ ਸਕਦੇ। ਤੁਹਾਡਾ ਕੋਈ ਦਾਅਵਾ?
ਮੇਰਾ ਕੋਈ ਦਾਅਵਾ ਨਹੀਂ, ਅਸੀਂ ਇਨ ਦਾ ਫੀਲਡ ਆ, ਦੇਖਾਂਗੇ। ਅਸੀਂ ਹਮੇਸ਼ਾ ਫੀਲਡ ਦੇ ਵਿੱਚ ਰਹਿੰਦੇ ਹਾਂ, ਅਸੀਂ ਦਾਅਵੇ ਕਰਦੇ ਹਾਂ, ਕਦੇ ਹਾਰ ਜਾਂਦੇ, ਕਦੇ ਜਿੱਤ ਜਾਂਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ।
Thank you.
So Simranjit Singh Mann ਮੇਰੇ ਨਾਲ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।